ਬੋਲੇ ਸੋ ਨਿਹਾਲ।
ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਪ੍ਰਕਾਸ਼ ਪੁਰਬ ਮੌਕੇ ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚੀਆਂ ਨੇ, ਸੋ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾ ਰਹੀ ਹੈ ਔਰ ਵੱਖ-ਵੱਖ ਤਰ੍ਹਾਂ ਦੇ ਜਿੱਥੇ ਲੰਗਰ ਲਗਾਏ ਜਾ ਰਹੇ ਨੇ, ਉੱਥੇ ਹੀ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਪਲਾਜ਼ਾ ਵਾਲੇ ਦੇ ਕੋਲ ਦਸਤਾਰ ਸਿਖਲਾਈ ਕੈਂਪ ਲਗਾਇਆ ਗਿਆ ਹੈ। ਸੋ ਬੜਾ ਸੋਹਣਾ ਉਪਰਾਲਾ ਇਹਨਾਂ ਵੀਰਾਂ ਦਾ। ਸੋ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ ਬੱਚਿਆਂ ਨੂੰ। ਜੇਕਰ ਕੋਈ ਵੀਰ ਪੂਰਨ ਤੌਰ ਤੇ ਸਾਬਤ ਸੂਰਤ ਹੋਣ ਅਤੇ ਦਸਤਾਰ ਸਜਾਉਣ ਦਾ ਪ੍ਰਣ ਕਰ ਦਿੱਤਾ, ਉਸ ਨੂੰ ਦਸਤਾਰਾਂ ਦਿੱਤੀਆਂ ਜਾਂਦੀਆਂ ਨੇ। ਸੋ ਵੱਡਾ ਉਪਰਾਲਾ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੌਜਵਾਨਾਂ ਦੇ ਵੱਲੋਂ ਦਸਤਾਰ ਸਿਖਲਾਈ ਕੈਂਪ ਲਗਾਇਆ ਗਿਆ। ਸੋ ਵਿਰਸਾ ਸੰਭਾਲ ਸਰਦਾਰੀ ਲਹਿਰ ਤਹਿਤ ਇਹ ਵੱਡਾ ਉਪਰਾਲਾ ਹੈ। ਸੋ ਦਮਾਲੇ ਵੀ ਸਜਾਏ ਜਾ ਰਹੇ ਨੇ ਔਰ ਦਸਤਾਰਾਂ ਵੀ ਸਜਾਈ ਜਾ ਰਹੀ ਨੇ। ਸੋ ਖਾਸ ਕਰਕੇ ਦੂਰੋਂ ਦੂਰੋਂ ਇੱਥੇ ਸੰਗਤਾਂ ਪਹੁੰਚੀਆਂ ਨੇ। ਕੀ ਕਹਿਣਾ ਚਾਹੋਗੇ, ਅੱਜ ਦਸਤਾਰ ਸਿਖਲਾਈ ਕੈਂਪ, ਜਿੱਥੇ ਕਿ ਅਨੇਕਾਂ ਪ੍ਰਕਾਰ ਦੇ ਲੰਗਰ ਲੱਗਦੇ ਨੇ, ਉੱਥੇ ਹੀ ਦਸਤਾਰਾਂ ਦੇ ਲੰਗਰ ਲਗਾਉਣੇ ਜ਼ਰੂਰੀ ਨੇ?
ਜੀ ਬਿਲਕੁਲ, ਬਹੁਤ ਜ਼ਰੂਰੀ ਨੇ। ਅੱਜ ਦੇ ਦੌਰ ਦੇ ਵਿੱਚ ਜਿਸ ਤਰ੍ਹਾਂ ਦੇਖਿਆ ਜਾਵੇ ਕਿ ਨੌਜਵਾਨ ਜਿਹੜੇ ਨੇ, ਉਹਨਾਂ ਨੂੰ ਉਤਸ਼ਾਹਿਤ ਕਰਨਾ ਸਿੱਖ ਕੌਮ ਦੇ ਵੱਲ, ਉਹਨਾਂ ਨੂੰ ਦੱਸਣਾ ਕਿ ਸਾਡੇ ਗੁਰੂਆਂ ਨੇ, ਗੁਰੂ ਰਾਮਦਾਸ ਜੀ ਦੀ ਵਸਾਈ ਹੋਈ ਨਗਰੀ ਅੰਮ੍ਰਿਤਸਰ ਦੇ ਵਿੱਚ ਮੌਜੂਦ ਹੈ ਤੇ ਕਿਸ ਤਰ੍ਹਾਂ ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਸਾਨੂੰ ਇਹ ਜੋ ਧਰਤੀ ਬਖਸ਼ੀ ਹੈ, ਤਾਂ ਕਿਸ ਤਰ੍ਹਾਂ ਗੁਰਸਿੱਖ ਦੇ ਜੀਵਨ ਵੱਲ ਜਾਣਾ ਹੈ, ਸਿੱਖ ਕੌਮ ਦਾ ਨਾਮ ਜਿਹੜਾ ਉੱਚਾ ਕਰਨਾ ਹੈ, ਤੇ ਬਹੁਤ ਜ਼ਰੂਰੀ ਨੇ ਦਸਤਾਰਾਂ ਦੇ ਲੰਗਰ। ਤੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ, ਨੌਜਵਾਨ ਚਾਹੇ ਛੋਟੇ ਬੱਚੇ ਨੇ, ਕਿਉਂਕਿ ਬੱਚਿਆਂ ਤੋਂ ਹੀ ਜਿਹੜਾ ਹੈ ਅੱਗੇ ਜਦੋਂ ਬੱਚਿਆਂ ਨੂੰ ਜੋ ਕੁਝ ਸਿਖਾ ਦਿੱਤਾ ਜਾਵੇ, ਉਹ ਅੱਗੇ ਜਾ ਕੇ ਆਪਣੇ ਫਿਊਚਰ ਬਣਦੇ ਨੇ। ਬੱਚੇ ਜੋ ਨੇ ਉਹ ਦੇਸ਼ ਦਾ ਭਵਿੱਖ ਹੁੰਦੇ ਨੇ। ਤਾਂ ਸਾਰਿਆਂ ਨੂੰ ਹੀ, ਚਾਹੇ ਉਹ ਨੌਜਵਾਨ ਨੇ ਚਾਹੇ ਬੱਚੇ ਨੇ, ਸਾਰਿਆਂ ਨੂੰ ਦਸਤਾਰਾਂ ਦੇ ਬਾਰੇ ਇਤਿਹਾਸਿਕ ਸਭ ਜਾਣਕਾਰੀ ਦੇਣਾ ਬਹੁਤ ਜ਼ਰੂਰੀ ਹੈ। ਜੀ ਬਿਲਕੁਲ, ਕਿਉਂਕਿ ਜੋ ਅੱਜ ਇਹ ਕੈਂਪ ਲਗਾਇਆ ਗਿਆ ਹੈ, ਇਸ ਦਾ ਮੇਨ ਮਕਸਦ ਹੀ ਇਹ ਹੈ ਕਿ ਨੌਜਵਾਨਾਂ ਨੂੰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬੱਚੀਆਂ, ਚਾਹੇ ਉਹ ਨੌਜਵਾਨ ਨੇ, ਲੜਕੇ ਨੇ ਜਾਂ ਲੜਕੀਆਂ ਨੇ, ਉਹ ਰੋਮਾਂ ਦੀ ਬੇਅਦਬੀ ਕਰਦੀਆਂ ਨੇ। ਸੋ ਉਹਨਾਂ ਨੂੰ ਹੀ ਇਹ ਕੈਂਪ ਜਿਹੜਾ ਹੈ, ਮਕਸਦ ਇਹੀ ਹੈ ਕਿ ਜਾਣਕਾਰੀ ਦੇਣਾ, ਉਹਨਾਂ ਨੂੰ ਦੱਸਣਾ ਕਿ ਕੀ ਮਹੱਤਤਾ ਹੈ ਦਸਤਾਰ ਦੀ, ਦਸਤਾਰ ਦੀ ਮਰਿਆਦਾ ਕੀ ਹੈ, ਕਿਸ ਤਰ੍ਹਾਂ ਇਸ ਨੂੰ ਸਜਾਉਣਾ ਹੈ, ਇਸ ਨੂੰ ਕਿਸ ਤਰ੍ਹਾਂ ਅੱਗੇ ਇਸ ਦੀ ਪਾਲਣਾ ਕਰਨੀ ਹੈ। ਤਾਂ ਸੋ ਬਹੁਤ ਜ਼ਰੂਰੀ ਹੈ, ਇਸ ਦਾ ਜੋ ਮੇਨ ਮਕਸਦ ਉਹ ਇਹੀ ਹੈ ਕੈਂਪ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ, ਬਾਕੀ ਬਹੁਤ ਜ਼ਿਆਦਾ ਪਹਿਲਾਂ ਨਾਲੋਂ ਬਹੁਤ ਫਰਕ ਪੈ ਚੁੱਕਿਆ ਹੈ ਵੀ ਜਿਹੜੇ
ਜੀ ਜੀ।
ਤੇ ਉਹਦੇ ਵਿੱਚ ਆਪਾਂ ਨੂੰ ਦੇਖਣ ਨੂੰ ਬਹੁਤ ਸਾਨੂੰ ਵੀ ਮਾਣ ਮਹਿਸੂਸ ਹੁੰਦਾ ਹੈ ਵੀ ਜਿਹੜੇ ਬੱਚੇ ਕੇਸ ਕਤਲ ਕਰਾਉਂਦੇ ਸੀਗੇ, ਉਹ ਵਾਪਸ ਦਾੜ੍ਹੀ ਕੇਸ ਸਜਾਉਣ ਲੱਗ ਗਏ ਤੇ ਉਹ ਆਪਣੇ ਦਸਤਾਰਾਂ ਸਜਾਉਣ ਲੱਗ ਗਏ। ਸਾਨੂੰ ਵਧੀਆ ਉਹਨੂੰ ਕਰਨ ਵਾਸਤੇ ਅਸੀਂ ਲੰਗਰ ਦਸਤਾਰਾਂ ਦੇ ਲਾਉਂਦੇ ਹਾਂ, ਉਹਨਾਂ ਦਾ ਸਨਮਾਨ ਵੀ ਕਰਦੇ ਹਾਂ। ਜਿਹੜੇ ਬੱਚੇ ਨੌਜਵਾਨ ਆਪਣਾ ਪ੍ਰਣ ਕਰਨ ਵੀ ਅਸੀਂ ਦਾੜ੍ਹੀ ਕੇਸ ਰੱਖਾਂਗੇ, ਸਿੰਘ ਸਜਾਂਗੇ, ਉਹਨਾਂ ਵਾਸਤੇ ਅਸੀਂ ਸਨਮਾਨ ਵਜੋਂ ਦਸਤਾਰ ਦਿੱਤੀ ਜਾਂਦੀ ਹੈ।
ਬਿਲਕੁਲ, ਸੋ ਸੋਹਣਾ ਉਪਰਾਲਾ ਹੈ।
ਇਹਨਾਂ ਵੀਰਾਂ ਦੇ ਵੱਲੋਂ ਦਸਤਾਰ ਸਿਖਲਾਈ ਕੈਂਪ ਜਿਹੜਾ ਕਿ ਲਗਾਇਆ ਗਿਆ ਹੈ। ਸੋ ਵੱਖ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਨੇ, ਛੋਟੇ ਛੋਟੇ ਬੱਚੇ ਪਹੁੰਚੇ ਨੇ, ਉਤਸ਼ਾਹਿਤ ਨੇ, ਬੱਚਿਆਂ ਦੇ ਮਨਾਂ 'ਚ ਸ਼ੌਂਕ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਦਸਤਾਰਾਂ ਇਹਨਾਂ ਨੌਜਵਾਨਾਂ ਤੇ ਸਜਾਈਆਂ ਜਾ ਰਹੀਆਂ ਨੇ। ਸੋ ਖਾਸ ਉਹ ਹੈ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਦੇ ਪ੍ਰਕਾਸ਼ ਪੁਰਬ ਮੌਕੇ ਔਰ ਇਸੇ ਤਰ੍ਹਾਂ ਹੀ ਹਰ ਤਰ੍ਹਾਂ ਇਹਨਾਂ ਵੱਲੋਂ ਦਸਤਾਰਾਂ ਦਾ ਲੰਗਰ ਲਗਾਇਆ। ਉਹ ਕਹਿ ਰਿਹਾ ਕਿ ਜਿੱਥੇ ਕਿਤੇ ਇਸ ਤਰ੍ਹਾਂ ਸਮਾਗਮ ਹੋਣ ਤਾਂ ਉਸ ਦਸਤਾਰਾਂ ਦੇ ਲੰਗਰ ਜ਼ਰੂਰ ਲੱਗਣ, ਤਾਂ ਬੱਚੇ ਬਾਣੀ ਨਾਲ ਜੁੜ ਸਕਣ।